ਇਹਦੇ ਵਿੱਚ ਜੀ ਇੱਕ ਡੀਸੀ ਸਾਹਿਬ ਵੱਲੋਂ ਸਿੱਟ ਜਿਹੜੀ ਕਨਸਟੀਟਿਊਟ ਕੀਤੀ ਗਈ ਹੈ ਤੇ ਜਿਹੜਾ ਦਸ਼- ਦਸ਼ਮੇਸ਼ ਅਕੈਡਮੀ ਵਿੱਚ ਜਿਹੜਾ ਕੁਝ ਰਿਕਾਰਡ ਹੈਗਾ ਆ, ਉਹਨੂੰ ਜਿਹੜਾ ਇਨਕੁਆਇਰ ਕਰਨ ਲਈ ਇਹ ਸਿੱਟ ਕਨਸਟੀਟਿਊਟ ਕੀਤੀ ਗਈ ਸੀਗੀ। ਤੇ ਸਿੱਟ ਵੱਲੋਂ ਜਿਹੜਾ ਹੈਗਾ ਤੇ ਸਾਨੂੰ ਹੁਕਮ ਮਿਲਿਆ ਸੀਗਾ ਵੀ ਇੱਥੇ ਜਿਹੜਾ ਇਹਨਾਂ ਦਾ ਰਿਕਾਰਡ ਹੈਗਾ ਆ, ਕੀ ਕੀ ਰਿਕਾਰਡ ਚਾਹੀਦਾ ਆ, ਉਸ ਸੰਬੰਧੀ ਉਹ ਲੈਟਰ ਰਿਸੀਵ ਕਰਾਉਣਾ ਸੀਗਾ ਤੇ ਇਹਨਾਂ ਨੂੰ ਲੈਟਰ ਰਿਸੀਵ ਕਰਾਇਆ ਤੇ ਇਹਨਾਂ ਨੂੰ ਟਾਈਮ ਦਿੱਤਾ ਆ ਉਹ ਰਿਕਾਰਡ ਇਕੱਠਾ ਕਰਕੇ ਸਿੱਟ ਦੇ ਅੱਗੇ ਪੇਸ਼ ਕਰਨ ਦਾ।
ਕਿੰਨੇ ਚਿਰ ਦਾ ਸਰ ਇਹਨਾਂ ਨੂੰ ਟਾਈਮ ਦਿੱਤਾ ਹੈ?
ਉਹ ਉਹ ਸਿੱਟ ਜਿਹੜੀ ਹੈਗੀ ਆ, ਆਪਾਂ ਕਿਉਂਕਿ ਇਹਨਾਂ ਨਾਲ ਤਾਲਮੇਲ 'ਚ ਹੈਗੇ ਆ ਤੇ ਆਪਾਂ ਬਹੁਤ ਹੀ ਸ਼ੋਰਟ ਟਾਈਮ 'ਚ ਇਹਨਾਂ ਤੋਂ ਜਿਹੜਾ ਹੈਗਾ ਉਹ ਲਵਾਂਗੇ ਰੈਕੋਰਡ।
ਅ, ਅੱਜ ਤੁਹਾਡੀ ਟੀਮ ਦੇ ਨਾਲ ਕੌਣ ਕੌਣ ਆਏ ਸੀ?
ਮੇਰੇ ਨਾਲ ਜਿਹੜੇ ਹੈਗੇ ਨੇ ਅ, ਨਾਇਬ ਤਹਿਸੀਲਦਾਰ ਮੈਮ ਨੇ ਸੁਨੀਤਾ ਖਿੱਲਣ ਜੀ ਤੇ ਇੱਕ ਪ੍ਰਿੰਸੀਪਲ ਸਰ ਨੇ ਅ, ਨੀਰਜ ਜੀ।
ਅ, ਜਿਵੇਂ ਤੁਹਾਨੂੰ ਦਾਨਿਸ਼ਵੀਰ ਜੀ ਨੇ ਦੱਸਿਆ ਵੀ ਇੱਕ ਸਿੱਟ ਬਣੀ ਹੈ ਡੀਸੀ ਸਰ ਦੇ ਉਹਦੇ 'ਚ, ਤੇ ਮੈਡਮ ਦੀ ਕੁਝ ਕੰਪਲੇਂਟਸ ਹੈਗੀਆਂ, ਉਹ ਉਹਦੇ ਸੰਬੰਧੀ ਸਾਨੂੰ ਰਿਕਾਰਡ ਚਾਹੀਦਾ। ਉਸ ਰਿਕਾਰਡ ਸੰਬੰਧੀ ਅਸੀਂ ਇੱਕ ਇਹਨਾਂ ਨੂੰ ਰਿਕੁਐਸਟ ਦਿੱਤੀ ਹੈ, ਜੋ ਪੇਸ਼ ਕਰਨਗੇ ਫਿਰ ਅੱਗੇ।
ਠੀਕ ਠੀਕ ਹੈ ਸਰ, ਸੁਣਨ ਚ ਆਇਆ ਕਿ ਅ, ਅ, ਮੰਤਰੀ ਸਾਹਿਬ ਨੇ ਵੀ ਇੱਕ ਟਵੀਟ ਕੀਤਾ ਸੀਗਾ ਕਿ ਜਿਹੜੀ ਪੀਐਚਡੀ ਦੀ ਡਿਗਰੀ ਹੈ ਮੈਡਮ ਦੀ, ਉਹ ਅ, ਹਾਲੇ ਉਹਨਾਂ ਨੇ ਸ਼ੋਅ ਨਹੀਂ ਕੀਤੀ ਹੈ ਕੁਝ, ਕੋਈ ਇਹਦੇ ਬਾਰੇ ਹੈ?
ਅਸੀਂ ਉਸੇ ਸੰਬੰਧੀ ਡਾਕੂਮੈਂਟ ਮੰਗੇ ਹੈ ਜੀ।
ਠੀਕ ਹੈ ਸਰ।